ਪਿਛਲੇ ਦਿਨੀ ਜ਼ਿਲ੍ਹਾ ਤਰਨਤਾਰਨ ਵਿਖੇ ਜੋ ਲੋਹੜੀ ਵਾਲੇ ਦਿਨ ਇੱਕ ਨੌਜਵਾਨ, ਜਿਸ ਦਾ ਨਾਮ ਗੁਰਸੰਗਮ ਸਿੰਘ ਹੈ, ਉਹ ਆਪਣੇ ਘਰ ਤੋਂ ਲੋਹੜੀ ਵਾਲੇ ਦਿਨ ਭੁੱਗਾ ਲਾਉਣ ਦੇ ਲਈ ਸੱਚਖੰਡ ਰੋਡ ਤੇ ਸਥਿਤ ਆਰੇ ਦੇ ਕੋਲ ਲੱਕੜਾਂ ਲੈਣ ਲਈ ਗਿਆ ਸੀ, ਜਿੱਥੇ ਕਿ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਉਸ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕਰ ਕਾਫੀ ਗੰਭੀਰ ਰੂਪ ਦੇ ਵਿੱਚ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ ਸੀ, ਜਿੱਥੇ ਕਿ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਅਮਨਦੀਪ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਕਿ ਜ਼ਖਮੀ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ। ਇਸ ਸੰਬੰਧੀ ਜਦ ਪੁਲਿਸ ਅਧਿਕਾਰੀ ਕਮਲਮੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਜ਼ੁਬਾਨੀ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਭਾਜੀ ਹੈਗਾ ਜੀ ਯਾਰ ਗੁਰਸੰਗਮ ਸਿੰਘ।
ਕਿੱਥੇ ਰਹਿੰਦੇ ਆਪਾਂ?
ਮੈਂ ਤਰਨ ਤਾਰਨ।
ਸੱਟਾਂ ਲੱਗੀਆਂ ਤੁਹਾਡੇ, ਹਾਲਤ ਹੋਈ ਵੀ, ਕੀ ਗੱਲ ਹੋਈ ਸਰ?
ਭਾਜੀ, ਮੈਂ ਨਾ ਲੋਹੜੀ ਵਾਲੇ ਦਿਨ ਰਾਤ ਗਿਆ ਸੀ ਹਨਾ, ਬਾਲਣ ਲੈਣ ਗਿਆ ਸੀ ਰਾਤ। ਉੱਥੇ ਕੋਈ ਮੁੰਡਾ ਸੀ ਅਮਲੀ ਜਿਹਾ, ਠੀਕ ਆ, ਉਹ ਮੇਰੀ ਗੱਡੀ ਤੇ ਲੈ ਵੀ ਆਂਦਾ ਸੀ ਇਹ ਮੇਰੀ ਗੱਡੀ ਆ। ਮੈਂ ਕਿਹਾ ਨਹੀਂ, ਇਹ ਜਾ ਤੂੰ, ਇਹ ਵੀਰ ਜੀ ਗੱਡੀ ਮੇਰੀ ਆ ਹਨਾ। ਅਸੀਂ ਉੱਥੇ ਹੱਥੋਂ ਪਾਈ ਹੋ ਗਏ, ਠੀਕ ਆ, ਤੇ ਫਿਰ ਉਹਦੇ ਪਤਾ ਨਹੀਂ ਕੋਈ ਭਰਾ ਭਰੂ ਆਏ ਪਿੱਛੋਂ, ਉਹਨਾਂ ਨੇ ਇਹ ਹਨਾ ਉਹਨਾਂ ਨੇ ਮਤਲਬ ਵੀ ਆਉਂਦੇ ਪਿੱਛੋਂ ਦੀ ਵਾਰ ਕੀਤਾ ਮੇਰੇ। ਹਾਂਜੀ, ਇੱਕ ਜੰਗੀ ਆਰੇ ਵਾਲੇ ਦਾ ਮੁੰਡਾ ਸੀ ਹਣੀ ਤੇ ਇੱਕ ਹੈਪੀ ਉਹਦਾ ਭਤੀਜਾ ਤੇ ਨਾਲੇ ਚਾਰ ਪੰਜ ਅਣਪਛਾਤੇ ਸੀ ਉਹਨਾਂ ਦੇ ਨਾਲ। ਹਾਂਜੀ।
ਇਸ ਸੰਬੰਧੀ ਪੁਲਿਸ ਨੂੰ ਕੋਈ ਜਾਣਕਾਰੀ ਦਿੱਤੀ ਆਪਾਂ?
ਹਾਂਜੀ, ਦਿੱਤੀ।
ਕੀ ਕਾਰਵਾਈ ਕੀਤੀ ਪੁਲਿਸ ਨੇ?
ਹਾਲੇ ਕੋਈ ਨਹੀਂ ਕੀਤੀ ਸਰ ਇਹਨਾਂ ਨੇ ਕਾਰਵਾਈ।
ਕੀ ਕੀ ਮਾਰਿਆ ਤੇਰੇ ਸੱਟਾਂ ਕੀ ਕੀ ਮਾਰਿਆ?
ਦਾਤਰ ਮਾਰੇ ਤੇ ਬੈਸਬਾਲ ਮਾਰੇ ਇਹਨਾਂ ਨੇ।
ਕੀ ਮੰਗ ਕਰਦਾ ਹੁਣ ਤੂੰ?
ਇਨਸਾਫ ਮੰਗਦਾ ਮੈਂ ਸਰ।
ਤਰਨਤਾਰਨ।
ਇਹ ਤੁਹਾਡੇ ਭਰਾ ਦਾਖਲ ਹੋਏ ਪਏ, ਸੱਟਾਂ ਲੱਗੀਆਂ ਵਾ, ਕੀ ਗੱਲ ਹੋਈ ਹੈ, ਕਦੋਂ ਦੀ ਘਟਨਾ ਵਾਪਰੀ ਹੈ?
ਸਰ, ਪਤਾ ਨਹੀਂ, ਇਹ ਨਾ ਘਰੋਂ ਬਾਲਣ ਲੈਣ ਗਿਆ ਸੀ ਲੋਹੜੀ ਵਾਸਤੇ ਤੇ ਹੁਣ ਅਚਾਨਕ ਸਾਨੂੰ ਪਿੱਛੇ ਫੋਨ ਆਇਆ ਕਿ ਇਸ ਤਰ੍ਹਾਂ ਕਿ ਆਰੇ ਵਾਲੇ ਮੁੰਡੇ ਨਾ ਕੋਈ ਉਹਨੇ ਗੱਡੀ ਵਿੱਚ ਕੋਈ ਅਮਲੀਆ ਧੱਕੇ ਨਾਲ ਵੜਦਾ ਪਿਆ ਸੀ ਤੇ ਉਹਨੇ ਕਿਹਾ ਵੀਰ ਤੂੰ ਕਿਉਂ ਵੜਦਾ ਪਿਆ ਵਾ, ਤੇ ਉਹਨੇ ਗਾੜੀ ਉਹਨੂੰ ਗਾਲਾਂ ਕੱਢਤੀ ਤੇ ਚਪੇੜ ਮਾਰਤੀ ਛੋਟੇ ਦੇ ਪਹਿਲਾਂ, ਤੇ ਫਿਰ ਛੋਟੇ ਨੇ ਵੀ ਇੱਕ ਚਪੇੜ ਮਾਰਤੀ। ਫਿਰ ਭੱਜਾ ਗਿਆ, ਆਰੇ ਵਿੱਚੋਂ ਤਿੰਨ ਚਾਰ ਮੁੰਡੇ ਬਾਹਰ ਨਿਕਲੇ ਇੱਕੋਦਮ ਹਨਾ, ਤੇ ਦੋ ਦਾਤਰ ਲੈ ਕੇ ਆ ਗਏ, ਉਹਦੇ ਸਿਰ 'ਤੇ ਉਹਦੇ ਵਾਰ ਕਰਤਾ। ਫਿਰ ਉਸ ਤੋਂ ਬਾਅਦ ਬੇਹੋਸ਼ ਹੋ ਗਿਆ ਉਹ। ਜਦੋਂ 3-4 ਦਿਨ ਹੋ ਗਏ ਆ, ਅੱਜ ਹੋਸ਼ ਆਇਆ ਉਹਨਾਂ ਨੂੰ ਤੇ ਆਹ ਜਿਹੜੀ ਸਿਰ ਦੀ ਹੱਡੀ ਸਾਰੀ ਕਰੈਕ ਹੋ ਗਈ ਆ ਤੇ ਉਹ ਆਪਰੇਟ ਹੋਇਆ ਇਹ ਕੱਲ੍ਹ ਇਹਦਾ ਆ। ਬਾਕੀ ਤੁਸੀਂ ਸਰ ਕੋਈ ਦੇਖ ਹੀ ਲਿਆ ਜੀ।
ਇਸ ਘਟਨਾ ਸੰਬੰਧੀ ਤੁਸੀਂ ਪੁਲਿਸ ਨੂੰ ਕੋਈ ਕੰਪਲੇਂਟ ਕੀਤੀ?
ਹਾਂਜੀ, ਕੰਪਲੇਂਟ ਕੀਤੀ ਹੋਈ ਆ, ਪਰ ਉਹ ਸ਼ਰੇਆਮ ਘੁੰਮਦੇ ਫਿਰਦੇ ਪਏ ਆ, ਕੋਈ ਕਾਰਵਾਈ ਨਹੀਂ ਹੋ ਰਹੀ ਹੈ ਅਜੇ ਤੱਕ।
ਕਿਦੋਂ ਦੀ ਘਟਨਾ ਵਾਪਰੀ ਹੈ?
ਇਹ ਲੋਹੜੀ ਵਾਲੇ ਦਿਨ ਰਾਤ ਦੀ ਹੋਈ ਹੈ।
ਅੱਜ ਕਿੰਨੇ ਦਿਨ ਹੋ ਗਏ ਆ?
ਅੱਜ ਹੋ ਗਏ ਸਰ 3 ਦਿਨ ਹੋ ਗਏ ਜੀ।
ਤੇ ਕੀ ਤੁਸੀਂ ਮੰਗ ਕਰਦੇ ਹੋ?
ਅੱਗੇ ਸਾਨੂੰ ਇਨਸਾਫ ਦਿੱਤਾ ਜਾਵੇ, ਜੇ ਇਨਸਾਫ ਨਾ ਮਿਲਿਆ ਫਿਰ ਅਸੀਂ ਰੋਡ ਜਾਮ ਕਰਾਂਗੇ। ਸਾਨੂੰ ਆਹ ਬਸ ਬੇਨਤੀ ਹੈ ਕਿ ਸਾਨੂੰ ਬਸ ਇਨਸਾਫ ਮਿਲੇ।
ਇਹ ਸੱਚਖੰਡ ਰੋਡ ਨਾ ਗੁਰਸੰਗਮ ਸਿੰਘ ਹੈ ਲੜਕਾ, ਇਹ ਕਿਤੇ ਆਰੇ ਤੋਂ ਲੋਹੜੀ ਵਾਲੇ ਦਿਨ ਕਰਕੇ ਰਾਤ ਭੁੱਗਾ ਭੱਗਾ ਲੋਲੀ ਕੋਈ ਲੱਕੜਾਂ ਲੁੱਕੜਾਂ ਲੈਣ ਗਿਆ ਸੀ। ਉੱਥੇ ਇਹਨਾਂ ਦਾ ਗੱਡੀ ਨੂੰ ਕੋਈ ਲਾਉਣ ਤੋਂ ਲੈ ਕੇ ਕੋਈ ਆਪਸ 'ਚ ਲੜਕਿਆਂ ਨਾਲ ਤਕਰਾਰ ਹੋਇਆ, ਜਿਸ ਸੰਬੰਧੀ ਮੁਕੱਦਮਾ ਨੰਬਰ 13 ਅੰਡਰ ਸੈਕਸ਼ਨ 115, 118, 190 BNSS ਥਾਣੇ ਸਿਟੀ ਦਰਜ ਕੀਤਾ ਗਿਆ ਤੇ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।
ਸਰ, ਦੱਸਿਆ ਨਾ ਕਿੰਨੇ ਬੰਦੇ ਇੱਕ ਨਾਮਜ਼ਦ ਪਾਏ ਗਏ?
ਇਹਦੇ ਵਿੱਚ ਉਹਨੇ ਜੋ ਗੁਰਸੰਗਮ ਨੇ ਨਾਂ ਲਿਖਾਏ, ਉਹਨਾਂ ਦੇ ਪਰਚਾ ਦਰਜ ਹੋ ਗਿਆ।
ਠੀਕ।